ਮਾਵਾਂ ਦੇ ਪੁਤਲੇ ਤਾਂ ਨਾ ਫੂਕੋ ਯਾਰ।
ਕੁਝ ਨਕਲੀ ਈਸਾਈਆਂ ਵੱਲੋਂ ਸਿੱਧੂ ਮੂਸੇਵਾਲੇ ਦੇ ਮਾਤਾ ਚਰਨ ਕੌਰ ਜੀ ਦੇ ਪੁਤਲੇ ਸਾੜੇ ਗਏ। ਹਾਂਜੀ ਦੋਸਤੋ, ਪੂਰੀ ਖਬਰ ਜਾਣਨ ਦੇ ਲਈ ਵੀਡੀਓ ਦੇ ਅਖੀਰ ਤੱਕ ਜ਼ਰੂਰ ਬਣੇ ਰਹੋ। ਆਪਾਂ ਸਾਰਿਆਂ ਨੇ ਦੇਖਿਆ ਹੈ ਕਿ ਭਾਨਾ ਸਿੱਧੂ ਅਤੇ ਕ੍ਰਿਸਚਨ ਕਮਿਊਨਿਟੀ ਦਾ ਵਿਵਾਦ ਚੱਲ ਰਿਹਾ ਹੈ। ਕ੍ਰਿਸਚਨ ਕਮਿਊਨਿਟੀ ਦਾ ਕਹਿਣਾ ਹੈ ਕਿ ਭਾਨੇ ਸਿੱਧੂ ਨੇ ਸਾਡੇ ਧਰਮ ਬਾਰੇ ਮਾੜਾ ਚੰਗਾ ਬੋਲਿਆ, ਪਰ ਅਸਲ ਵਿੱਚ ਤਾਂ ਭਾਨੇ ਸਿੱਧੂ ਨੇ ਪਖੰਡਵਾਦ ਬਾਰੇ ਬੋਲਿਆ ਸੀ। ਇਸ ਤੋਂ ਬਾਅਦ ਕੁਝ ਨਕਲੀ ਈਸਾਈਆਂ ਨੇ ਭਾਨਾ ਸਿੱਧੂ ਅਤੇ ਸਿੱਧੂ ਮੂਸੇਵਾਲੇ ਦੇ ਮਾਤਾ ਚਰਨ ਕੌਰ ਜੀ ਦੇ ਨਕਲੀ ਪੁਤਲੇ ਬਣਾ ਕੇ ਸਾੜ ਦਿੱਤੇ। ਉਸ ਤੋਂ ਬਾਅਦ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਦਾ ਇੱਕ ਵੱਡਾ ਬਿਆਨ ਸਾਰਿਆਂ ਦੇ ਸਾਹਮਣੇ ਆਇਆ। ਉਹਨਾਂ ਨੇ ਕਿਹਾ ਕਿ ਭਾਨਾ ਸਿੱਧੂ ਸਾਡਾ ਇੱਕ ਹੋਣਹਾਰ ਬੇਟਾ ਹੈ, ਪਰ ਉਹ ਕਿਸੇ ਨੂੰ ਮਾੜਾ ਚੰਗਾ ਨਹੀਂ ਬੋਲ ਸਕਦਾ। ਪਰ ਪਤਾ ਨਹੀਂ ਕਿਉਂ ਭਾਨੇ ਸਿੱਧੂ ਨੂੰ ਲੋਕ ਮਾੜਾ ਚੰਗਾ ਕਿਉਂ ਬੋਲ ਰਹੇ ਨੇ ਅਤੇ ਉਸਦੇ ਪੁਤਲੇ ਸਾੜ ਰਹੇ ਨੇ। ਉਸ ਦੇ ਨਾਲ ਹੀ ਸਿੱਧੂ ਦੇ ਮਾਤਾ ਚਰਨ ਕੌਰ ਜੀ ਦੇ ਵੀ ਪੁਤਲੇ ਸਾੜ ਰਹੇ ਨੇ। ਉਹਨਾਂ ਨੇ ਤਾਂ ਕਿਸੇ ਦਾ ਮਾੜਾ ਵੀ ਨਹੀਂ ਕੀਤਾ ਸੀ, ਫਿਰ ਵੀ ਲੋਕ ਉਹਨਾਂ ਨੂੰ ਮਾੜਾ ਚੰਗਾ ਬੋਲ ਰਹੇ ਨੇ ਅਤੇ ਪੁਤਲੇ ਸਾੜ ਰਹੇ ਨੇ। ਮੈਨੂੰ ਇਹ ਸਭ ਦੇਖ ਕੇ ਬਹੁਤ ਬੁਰਾ ਲੱਗਿਆ। ਅਸੀਂ ਤਾਂ ਕਿਸੇ ਦਾ ਮਾੜਾ ਵੀ ਨਹੀਂ ਕਰਦੇ, ਫਿਰ ਵੀ ਲੋਕ ਸਾਨੂੰ ਮਾੜਾ ਚੰਗਾ ਬੋਲਦੇ ਨੇ। ਇਹ ਸਭ ਹੋਣ ਤੋਂ ਬਾਅਦ ਕ੍ਰਿਸਚਨ ਕਮਿਊਨਿਟੀ ਦੇ ਲੋਕਾਂ ਨੇ ਮਾਫੀ ਮੰਗੀ ਤੇ ਕਿਹਾ, ਅਸੀਂ ਕਿਸੇ ਹੋਰ ਦੀ ਫੋਟੋ ਲਾਉਣੀ ਸੀ, ਸਾਥੋਂ ਗਲਤੀ ਦੇ ਨਾਲ ਮਾਤਾ ਦੀ ਫੋਟੋ ਲੱਗ ਗਈ, ਸਾਨੂੰ ਮਾਫ ਕਰ ਦਿਓ। ਇਹਨਾਂ ਕ੍ਰਿਸਚਨ ਕਮਿਊਨਿਟੀ ਨੇ ਸਹੀ ਕੀਤਾ ਜਾਂ ਗਲਤ, ਆਪਣੇ ਵਿਚਾਰ ਕਮੈਂਟ ਦੇ ਵਿੱਚ ਜ਼ਰੂਰ ਸਾਂਝੇ ਕਰਕੇ ਜਾਇਓ ਅਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ।